ਇਹ ਕਿਉਂ ਕੱਢਿਆ? ਇਹ ਬੀਜੇਪੀ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਵੋਟਾਂ ਦੀ ਹੇਰਾਫੇਰੀ ਕਰਨ 'ਚ ਲੱਗੀ ਹੋਈ ਹੈ। ਇਹ ਸਾਨੂੰ ਮਨਜ਼ੂਰ ਨਹੀਂ ਹੈ। ਜੋ ਫਤਵਾ ਲੋਕ ਦਿੰਦੇ ਨੇ, ਉਸ ਦੇ ਉਲਟ ਰਿਜ਼ਲਟ ਆਉਂਦਾ ਹੈ, ਉਸ ਦੇ ਉਲਟ ਨਤੀਜੇ ਆਉਂਦੇ ਨੇ। ਇਹ ਇੰਨੇ ਵੱਡੇ ਪੱਧਰ ਤੇ ਵੋਟਾਂ ਦੀ ਧਾਂਦਲੀ ਕੀਤੀ ਜਾ ਰਹੀ ਸੀ। ਇਹ ਰਾਹੁਲ ਗਾਂਧੀ ਜੀ ਨੇ ਕੁਝ ਦਿਨ ਪਹਿਲਾਂ ਇੱਕ ਪ੍ਰੈਜੈਂਟੇਸ਼ਨ ਦੇ ਜ਼ਰੀਏ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ। ਬਹੁਤ ਵੱਡੇ ਖੁਲਾਸੇ ਕੀਤੇ ਨੇ ਕਿ ਇਹਨਾਂ ਨੇ ਇੱਕ ਅਸੈਂਬਲੀ ਹਲਕਾ ਹੈ ਸੈਂਟਰਲ ਬੈਂਗਲੌਰ 'ਚ, ਮਹਾਦੇਵਪੁਰ, ਉਸ ਵਿੱਚ ਪੂਰਾ ਰਾਹੁਲ ਗਾਂਧੀ ਜੀ ਨੇ ਇਨ ਡੈਪਥ ਸਟੱਡੀ ਕਰਨ ਤੋਂ ਬਾਅਦ, ਇਹ ਸਾਰਾ ਕੁਝ ਪੜ੍ਹਨ ਤੋਂ ਬਾਅਦ ਇਹ ਲੋਕਾਂ ਨੂੰ ਦੱਸਿਆ ਕਿ ਇਹਨਾਂ ਨੇ ਕਿਵੇਂ ਕਿਵੇਂ ਵੋਟਾਂ ਦੀ ਹੇਰਾਫੇਰੀ ਕਰੀ। ਉਸ ਕਨਸਟੀਟੂਐਂਸੀ ਵਿੱਚ ਇੱਕ ਛੋਟੇ ਜਿਹੇ ਕਮਰੇ ਦੇ ਘਰ ਵਿੱਚ 80-80 ਵੋਟਰਸ ਰਜਿਸਟਰ ਹੋਏ। ਇੱਕ ਇੱਕ ਵੋਟਰ ਦੇ ਚਾਰ ਚਾਰ ਵੋਟਸ ਬਣਾਏ ਹੋਏ ਨੇ। ਫਾਰਮ ਨੰਬਰ 6 ਦਾ ਮਿਸਯੂਜ਼ ਹੋਇਆ ਹੋਇਆ ਹੈ। ਫਾਰਮ ਨੰਬਰ 6 ਕੀ ਕਹਿੰਦਾ ਹੈ ਕਿ ਜਿਹੜੇ ਨਏ ਵੋਟਰ ਨੇ, ਜੋ 18 ਸਾਲ, they have just turned 18 years old, ਉਹ ਰਜਿਸਟਰ ਹੋਣਗੇ। ਇਹਨਾਂ ਨੇ 70-70 ਸਾਲ ਦੇ ਵੋਟਰਸ ਉਹਦੇ ਵਿੱਚ ਐਨਲਿਸਟ ਕੀਤੇ ਹੋਏ। ਤਾਂ ਅਸੀਂ ਸਾਰੇ ਕਾਂਗਰਸ ਪਾਰਟੀ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੀ ਕਾਂਗਰਸ ਪਾਰਟੀ, ਇਸ ਲਈ ਅਸੀਂ ਸਾਰੇ ਸੜਕਾਂ ਤੇ ਉਤਰੇ ਹੋਏ ਹਾਂ ਔਰ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਇਹ ਬਿਹਾਰ ਵਿੱਚ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਐਕਸਰਸਾਈਜ਼ ਕਰ ਰਹੇ ਹੈ, ਉਸ ਦੇ ਨਾਂ ਤੇ ਜਿਹੜਾ ਇਹ ਵੋਟਾਂ ਦੀ ਚੋਰੀਆਂ ਕਰਨ ਨੂੰ ਫਿਰਦੇ ਨੇ, ਉਹ ਅਸੀਂ ਹੋਣ ਨਹੀਂ ਦੇਣਾ। ਔਰ ਅਸੀਂ ਇਹੀ ਮੰਗ ਰੱਖਦੇ ਹਾਂ, ਮੰਗ ਕਰਦੇ ਹਾਂ ਕਿ ਜਿਹੜਾ ਇਹ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ, ਇਸ ਨੂੰ ਵਾਪਸ ਲਿੱਤਾ ਜਾਏ।